ਸਾਧੂ ਆਪਰੇ ਘਰ ਵਿੱਚ ਜਿੱਚਦਾਰਾਂ ਸੁਲਾਖ ਦੀ ਵਾਅਦੇ ਬਾਰੇ ਜਾਂ ਹੈ ਜਾਂ ਨਹੀਂ ਕਿਹਾ ਸਤਾਰਾ ਨਹੀਂ ਬਣੀ ਹਾਂ ਹਾਇ ਨਾ ਦਾ ਜਵਾਬ ਦਿਓ ਜਿ세 ਤਰ੍ਹਾਂ ਦਾ ਪੜਦਾ ਤੁਸੀਂ ਗੁਰੂ ਦੀ ਰਸਲੀ ਵਿੱਚ ਧਾਰ ਰੱਖੋ ਭਾਰ ਮੁਕਤ ਹੋ ਜਾਓਗੇ ਬਣ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਕਰ ਦੇ ਵਿੱਚ ਵੀ ਪਰ ਗੁਰੂ ਦੇ ਦਰਬਾਰਨ ਦੀ ਬਖਸ਼ੇ ਜਾਓਗੇ ਹਾਂਜੀ ਜਿਦਾਰਾਂ ਅਵਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਪਿੱਟਾ ਦੇਣੀਆਂ ਕੋਸੀਏ ਗੁਨਾਹ ਕੀਤਾ ਹੈ ਕਿ ਨਹੀਂ ਹਾਂਜੀ ਸਾਹ ਤੇ ਤੁਹਾਨੂੰ ਪੁੱਛ ਲਾ ਹੋ ਗਿਆ ਕੋਸੀਏ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਹਾਂ ਜਾਂ ਨਾ ਵਿੱਚ ਦੇ ਦਿਓ ਜੋ ਪੁੱਛਿਆ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਕਟ ਦੇ ਸਮੂਹ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਮਸਾਲੇ ਸਰਕਾਰ ਤੇ ਰਿਖਿਆ ਸੰਸਦ ਦੇ ਮੁੱਦਿਆਂ ਜਿੰਨਾ ਕਾਰਨ ਫਜਾਰਾ ਸੁਭਿਤ ਇਹਨਾਂ ਹੋਣਾ ਉਹਨਾਂ ਬਿਸਾਰਤਾ ਤੁਸੀਂ ਇਹ ਬੜਾ ਕੀਤਾ ਕਿ ਨਹੀਂ ਕੀਤਾ ਹਾਲ ਅਰਾਜ ਦੁਆਬੇ ਰਹਾ ਹੈ ਜਦੋਂ ਇਹਾਰੇ ਕਰੇ ਕੋ ਕਿ ਤੁਹਾਡੀ ਲੱਤ ਵਿੱਚ ਫ੍ਰੈਕਚਰ ਹੈ ਜੇ ਝੋਕ ਕੇ ਮੱਥਾ ਟੇਕ ਸਕਦੇ ਹੋ ਤੇ ਵਧੀਆ ਗੱਲ ਹੈ ਜੇ ਝੋਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਸਤਿਗੁਰਾਂ ਨੂੰ ਨਮਸਕਾਰ ਕਰੋ ਔਰ ਇਹ ਵਚਨ ਕਰੋ ਕਿ ਜੋ ਵੀ ਤਾਨੂੰ ਗੁਰੂ ਦੀ ਹਜ਼ੂਰੀ ਵਿੱਚ ਪੁੱਛਿਆ ਜਾ ਸਵਾਲ ਕੀਤਾ ਜਾਏ ਉਹਦਾ ਤੁਹੀ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ੇਦ ਪਿਤਾ ਦਾ ਬਖਸ਼ੇਦ ਦਾਰ ਹੈ ਕਾਰੂ ਉਪਦੇਸ਼ ਕਿਰਤੇ ਬਹੁ ਭਾਤੀ ਪਉਣ ਪਿਤਾ ਗਨ ਲਾਵੇ ਹੋ ਸਕਦਾ ਹੈ ਕਿ ਜੇਕਰ ਆਪਾਂ ਆਪਣੇ ਗੁਰੂ ਦੀ ਹਜ਼ੂਰੀ ਵਿੱਚ ਕਬੂਲ ਕਰ ਲਈਏ ਤੇ ਸ਼ਹਿਰ ਉਸ ਮਰਤ ਗੁਰੂ ਸਾਹਿਬ ਦੇ ਬਖਸ਼ਿਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਤਾਂ ਸਾਹ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੁੜਦਾ ਹੈ ਸੁਖਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਅਰੇ ਕਿਹਾ ਪੰਚਤਕ ਮੁੱਦਿਆਂ ਜਿਨ੍ਹਾਂ ਕਾਰਨ ਹਜ਼ਾਰਾਂ ਸ਼ਹੀਦੀਆਂ ਹੋਈਆਂ ਉਹਨਾਂ ਨੂੰ ਵਿਸਾਰਤ ਦਾ ਤੁਸੀਂ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ ਹਾਂ ਜਰਾਤ ਜਵਾਬ ਦੇਣਾ ਹੈ ਹਾਂ ਕੀਤਾ ਹੈ ਉਹ ਜਸਲਾ ਤੁਹਾਡੇ ਬੋਲ ਕੋਲ ਹੈ ਬਹੁਤ ਪੁੱਲਾ ਹੋਇਆ ਸਤਾ ਦੇ ਦਰਾਂ ਸਾਡੀ ਪਾਰਟੀ ਲੋਪ ਉੱਚਾ ਜਾਏ ਲੋਪ ਉੱਚਾ ਜਾਏ ਉਹਦਾ ਹਾਂ ਜਾਂ ਨਾ ਵਿੱਚ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਸੰਕਟਜ ਸਮਝ ਵਿੱਚ ਆ ਰਿਹਾ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇ ਜਾਓ ਦੂਜਾ ਸਵਾਲ ਪਾਡੇ ਤੇ ਜੇ ਕਿ ਗੁਨਾਹ ਸਿੱਖਾਂ ਦਾ ਕੋਹ ਕੋਹ ਕੇ ਖਤਰ ਕਰਨ ਵਾਲੇ ਜਾਤਮ ਅਸਰਾਂ ਨੂੰ ਤਰੱਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਟਿਕਾ ਦੇਣੀਆਂ ਤੁਸੀਂ ਇਹ ਗੁਨਾਹ ਕੀਤਾ ਹੈ ਕਿ ਨਹੀਂ ਹਾਂਜੀ ਇਹਜਾ ਸਵਾਲ ਹੈ ਸਿੱਖੇ ਸਿੱਖਾਂ ਦਾ ਦੁਸ਼ਮਣ ਸੌਤਾ ਸਾਹ ਜੇ ਸਿਰੋਧ ਉਹ ਦਰਪਕ ਕੇ ਸੀ ਉਹਨੂੰ ਵਾਪਸ ਕਰਾਉਣ ਦਾ ਗੁਨਾਹ ਕੀਤਾ ਕਿ ਨਹੀਂ ਸੌਤਾ ਦੇ ਦਰਾਂ ਉਲਾ ਹੋਈਆਂ ਕੋਈ ਇਹ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਉਹਦਾ ਜਵਾਬ ਆ ਜਾਂ ਬਾਅਦ ਵਿੱਚ ਦੇ ਦਿਓ ਤਾਂਤਾ ਸਵਾਲ ਘੜਤੇ ਆ ਕਿ ਸੌਤਾ ਸਾਹ ਨੂੰ ਮੁਆਫੀ ਦਿਵਾਉਣੇ ਉਹਦੇ ਪੈਨਲਸ ਤੇ ਸੰਗਠਨ ਜਿਵੇਂ ਤੁਸੀਂ ਜਥੇਦਾਰਾਂ ਨੂੰ ਆਪਣੇ ਰਹਿਸ਼ਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਦੇ ਔਰ ਸੰਗਠਨ ਦੇ ਵਿੱਚ ਚਰਚਾ ਵੀ ਹੈ ਔਰ ਉਹਨਾਂ ਦੇ ਉਦਾਰ ਕੋਈ ਚਿੱਠੀ ਦੇਣੇ ਤੇ ਸਰਸੇਵਾਰੇ ਸਾਹਦ ਨੂੰ ਬਾਪ ਕਰਦੇ ਹੋ ਔਰ ਤੁਸੀਂ ਗੁਨਾਹ ਕੀਤਾ ਹੈ ਕਿ ਨਹੀਂ ਕੀਤਾ ਸਾਹ ਹਾਇ ਨਾ ਸਰਕਾਰਾਂ ਦੇ ਦੌਰਾਨ ਬਹੁਤ ਖੁੱਲਾ ਹੋਈ ਹੈ ਪੈਨ ਐਸਕੇ ਪਰ ਬਕਸ਼ੀ ਤੋਂ ਸੌਦਾਸਾਲ ਨੂੰ ਆਪਣੇ ਘਰ ਵਿੱਚ ਜੱਜਦਾਰਾਂ ਨੂੰ ਬੁਲਾ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਹੈ? ਇਹ ਸਤਾਰਾ ਨਹੀਂ ਬਣਿਛਤ ਹੈ। ਹਾਂ ਜਾਂ ਨਾ ਦਾ ਜਵਾਬ ਦਿਓ। ਤੁਸੀਂ ਆਪਣੇ ਰਹਿائش ਤੇ ਤੱਤ ਸਾਥ ਦੇ ਜੱਜਦਾਰਾਂ ਨੂੰ ਬੁਲਾ ਕੇ ਸੌਦਾਸਾਲ ਨੂੰ ਦੇਣਾ ਮੰਨ ਕੇ ਮੁਆਫੀ ਦੇਣ ਬਾਰੇ ਕੀ ਹੈ ਜਾਂ ਨਹੀਂ ਹੈ? ਇਹ ਹਾਂ ਜਾਂ ਨਾ ਬੋਲੋ। ਇਸੇ ਤਰ੍ਹਾਂ ਦਾ ਪੜਦਾ ਤੁਸੀਂ ਗੁਰੂ ਦੀ ਰਸੂਰੀ ਵਿੱਚ ਲਾ ਰੱਖੋ ਭਾਰ ਮੁਕਤ ਹੋ ਜਾਓਗੇ ਬਣ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਕਰ ਦੇ ਵਿੱਚ ਵੀ ਪਰ ਗੁਰੂ ਦੇ ਦਰਬਾਰ ਵਿੱਚ ਵੀ ਬਖਸ਼ੇ ਜਾਓਗੇ ਹਾਂਜੀ ਤੁਹਾਡੀ ਸਰਕਾਰ ਵੇਲੇ ਗੁਰੂ ਬ੍ਰਹਸਾਭੀ ਮਹਾਰਾਜ ਦੇ ਸਰੂਪ ਜਿਹੜੇ ਸਨ ਉੱਚੋ ਹੀ ਹੋਏ ਕੰਤਾ ਦੇ ਉੱਤੇ ਪੋਸਟਰ ਲਾਏ ਗਏ ਵੰਗਾਰਿਆ ਗਿਆ ਸਿਖਾ ਲੋ ਗੰਧੀਆਂ ਗਾਲਾਂ ਉਹਦਾ ਪੋਸਟਰਾਂ ਤੇ ਲਿਖਿਆ ਗਿਆ ਤੁਸੀਂ ਉਹਦਾ ਸ਼ੋਰੇ ਕਰਵਾ ਲਿਆ ਨੋ ਲੰਪਣ ਵਿੱਚ ਨਾਕਾਮ ਰਹਿ ਜਾਂ ਤੁਸੀਂ ਲੱਭਿਆ ਨਹੀਂ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਕਾੜ ਕੇ ਤੇ ਗਲੀਆਂ ਦੇ ਵਿੱਚ ਫਿਲਾੜੇ ਗਏ ਔਰ ਤੁਸੀਂ ਉਹਦਾ ਦੁਸ਼ਤਾਂ ਦੇ ਉਸ਼ਤਪ ਨਾਲ ਜੀਤੇ ਉਹਦਾ ਭਾਰ ਔਰ ਉਤਵਾਰ ਜਿਹੜਾ ਬੋਚਾ ਲੱਗਾ ਬਹਿਮਨ ਕਰਾ ਜਾਂ ਕੋਲਪੁਰਾ ਜਾ ਕੇ ਸੰਗਤਾਂ ਪੁਹਾੜੇ ਇਕੱਠੀਆਂ ਹੋ ਕੇ ਬੈਠੀਆਂ ਉਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਹੁੰਦੇ ਇਹ ਤੁਹਾਡੀ ਸਰਕਾਰ ਦਾ ਜਿਹੜਾ ਹੋਇਆ ਇਹ ਘਰਾ ਤੋਂ ਸੰਬੰਧੇ ਹੋ ਕੇ ਨਹੀਂ ਹੋਇਆ ਜੀ ਬਣਾ ਜਿਹੜੇ ਤੁਸੀਂ ਸ਼ਰੌਣੀ ਕਮੇਟੀ ਨੂੰ ਕਹਿ ਕੇ ਕਿ ਸੰਵਤਾ ਸਾਥੀ ਮੁਆਫੀ ਬਾਰੇ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਤਕਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗੁਰੂ ਕੀ ਗੋਖ ਤੇ ਪੈਸੇ ਦੀ ਦੁਰ ਵਰਤੋਂ ਕੀਤੀ ਗਈ ਦੇਖ ਤੁਸੀਂ ਘਰਾਟ ਕੀਤਾ ਹੈ ਕਿ ਨਹੀਂ ਕੀਤਾ ਜਿਹੜੇ ਸ਼੍ਰੋਮਣ ਕਮੇਟੀ ਕੋਲੋਂ ਕੋਰਸ ਦੇ ਪੈਸਿਆਂ ਦੀ ਧੋਬਰ ਤੋਂ ਕਰਵਾਈ ਗਈ ਔਰ ਆਪਣੀ ਦਵਾਈ ਕੋਈ ਵਾਕੀ ਨੂੰ ਸਹੀ ਪਹਿਰਾਉਣ ਵਾਸਤੇ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਗਏ ਉਹ ਤੁਸੀਂ ਘਰਾਟ ਕੀਤਾ ਹੈ ਹਾਂਜੀ ਸੱਜੇ ਸੈਂਟਰ ਡਾਕਟਰ ਜੇਪ ਸਿੰਘ ਜਿੱਦਾਂ ਦਾ ਡਿਕਟਰ ਅਕਸਰ ਹਰ ਕਾਲੇ ਵਿੱਚ ਆਉਂਦਾ ਹੈ ਉਸੇ ਸਾਹਮਣੇ ਆਉਂਦੇ ਇਹੇ ਸਰਸੇ ਵਾਲੇ ਨੇ ਸੌਤਾ ਸਾਹਿਬ ਨੇ ਮੁਵਾਫੇ ਦਾ ਪੱਤਰ ਜਿਹੜਾ ਉਹ ਆਇਆ ਜਾਂ ਬਣਾਇਆ ਕੀ ਕੀਤਾ ਕੀ ਨਹੀਂ ਕੀਤਾ ਜਿਹੜਾ ਉਹਦੇ ਉੱਤੇ ਨਿਮਾ ਯਾਚਨਾ ਸ਼ਬਦ ਲਿਖਿਆ ਗਿਆ ਤੁਹਾਡਾ ਕੰਮ ਲੱਗਦਾ ਹੈ ਕਿ ਉਹ ਤੁਸੀਂ ਬਾਅਦ ਵਿੱਚ ਉਹਨੂੰ ਅਨੁਮਤ ਕੀਤਾ ਹੈ ਕਿ ਇਹ ਸੱਚ ਹੈ ਜਾਂ ਝੂਠ ਹੈ ਇਹ ਗੁਨਾਹ ਤੁਸੀਂ ਕੀਤਾ ਹੈ ਕਿ ਨਹੀਂ ਕੀਤਾ ਹਾਂ ਜਾਂ ਨਹੀਂ ਦਾ ਜਵਾਬ ਦੇਣਾ ਹੈ ਕਿਸੇ ਪ੍ਰਕਾਰ ਦਾ ਕੋਈ ਗੁਰੂ ਦੀ ਹਸਤੀ ਵਿੱਚ ਨਾ ਝੂਠ ਬੋਲਣਾ ਹੈ ਸਦਾ ਪਰਦਾ ਰੱਖਣਾ ਹੈ ਗੁਰੂ ਦਾ ਖੰਡ ਹੈ ਤੁਹਾਡਾ ਜੇ ਕਦੇ ਗੁਨਾਹ ਕੀਤਾ ਤਾਂ ਤੁਹਾਨੂੰ ਜਾਏਗਾ ਜੇ ਤੁਸੀਂ ਕੀਤਾ ਹੈ ਤੇ ਹਾਂ ਜਾਂ ਨਹੀਂ ਦਾ ਜਵਾਬ ਦਿਓ ਗੁਰੂ ਮਹਾਰਾਜ ਇਹ ਕੋਈ ਚ ਕਹਿੰਦਾ ਜੀ ਮੈਂ ਕਮਾਂਡਰ ਤੋਂ ਬਾਅਦ ਆਪਣੇ ਕੋਲ ਕੋਈ ਐਕਟ ਨਹੀਂ ਕੀਤਾ ਠੀਕ ਹੈ ਉਹ ਕੰਪੀਟਾ ਕਿਨੇ ਤੁਹਾਨੂੰ ਜਾਣਕਾਰੀ ਹੈ ਬੈਂਕ ਰੂਮ ਨੂੰ ਹਮਾਰਤ ਕਰਿਆ ਸੀ ਤੋਂ ਸੇਂਟ ਸਰਵਨਾਥੀ ਮੈਨਿਕ ਕਾਉਂਸਲ ਦੇ ਚੇਕਰ ਹੁੰਦਾ ਬੈਂਕ ਸ਼ਬਦਾ ਹੈ ਜੇ 208 ਅਰਜਨ ਦਾ ਸਰਵਦਾ ਤੁਹਾਡੇ ਮੁਤਾਬਿਕ ਹੈ ਕਿ ਉਹ ਸਿੱਖ ਸਭਾ ਨੇ ਅਰਜੀ ਦਿੱਤਾ ਹੈ ਨਹੀਂ ਬੈਂਕ ਨੂੰ ਹਮਾਰਤ ਜਿਹੜੀ ਕੰਟroversy ਹੈ ਠੀਕ ਹੈ ਬੈਂਕ ਕੋਈ ਸਪੋਰਟ ਨਹੀਂ ਹੈ ਠੀਕ ਹੈ